ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ ਗੁਰਦੁਆਰਾ ਸਾਹਿਬ ਤੋਂ, ਤੇ ਅੱਜ ਫੇਰ ਆਪਾਂ ਜਿੱਦਾਂ ਜਿੱਦਾਂ ਕੰਮ ਚੱਲੂ ਵੀਰਾਂ ਦਾ ਸਾਰਾ ਤੁਹਾਨੂੰ ਦਰਸ਼ਨ ਕਰਾਵਾਂਗੇ। ਹੋਰ ਸਾਹਿਬ ਜੀ ਕੀ ਹਾਲ ਆ?
ਠੀਕ ਹੈ ਜੀ, ਵਧੀਆ ਜੀ।
ਅੱਜ ਮਾਈ ਨੰਗਲ ਵਾਲੇ ਵੀਰ ਰਵਾਨਾ ਹੋ ਜਾਣੇ ਆ, ਪਰੌਂਠੇ ਖਵਾ ਕੇ ਤੁਹਾਨੂੰ, ਪਰੌਂਠਾ ਪਰਾਂਠਾ ਛਕਾ ਕੇ ਤੇ ਤੁਹਾਨੂੰ ਤੋਰਦੇ ਹੁਣ ਸਨਮਾਨਿਤ ਕਰਕੇ। ਇਹਨਾਂ ਨੇ ਬਹੁਤ ਸਾਡਾ ਸਹਿਯੋਗ ਦਿੱਤਾ ਵਾ।
ਫੁੱਲ ਕਿੰਨੇ ਕਰ ਦਿੰਦੇ ਫੁੱਲ
ਤੇ ਆ ਜਿਹੜੇ ਸਿੰਘ ਸਾਡੇ ਚਾਰ ਲੰਗਰ ਪ੍ਰਸ਼ਾਦੇ ਵਾਲੇ ਆ, ਇਹਨਾਂ ਨਾਲ ਦੋ ਬੰਦੇ ਹੋਰ ਵਧਾਉਣੇ ਆ ਕਿਉਂਕਿ ਰਸਤੇ ਦੇ ਵਿੱਚ ਬਹੁਤ ਅੜਚਣਾ ਆਉਂਦੀਆਂ ਇਹਨਾਂ ਨੂੰ।
ਲੰਗਰ ਵਾਲੇ ਇਹ, ਕਿਉਂਕਿ ਸਾਨੂੰ ਖਤਰਾ ਹੁੰਦਾ ਵਾ ਵੀ ਅਸੀਂ ਲੈ ਕੇ ਆਉਣੇ ਆ ਵੀ ਦੋ ਤਰ੍ਹਾਂ ਦੀ ਸਬਜ਼ੀ ਨਾਲ ਖੀਰ ਨਾਲ ਚੌਲ, ਹੋ ਸਕਦਾ
ਹਾਂ,
ਅਬਦਾਲੀ ਹੋਣੀ ਨਾ ਪੈ ਜਾਣ ਰਾਹ 'ਚ।
ਰਾਹ 'ਚ ਅਬਦਾਲੀ ਨਹੀਂ ਪੈ ਜਾਣ ਨਾ। ਜੇ ਮਿੱਟੀ ਨੂੰ ਪੈਸਾ ਤੇ ਲੰਗਰ ਨੂੰ ਨਹੀਂ ਪੈਸਾ ਦੇ।
ਬਦਾਮਾਂ ਵਾਲੀ ਖੀਰ ਹੁੰਦੀ ਆ।
ਇਹ ਕਰਕੇ ਅੱਜ ਦੋ ਬੰਦੇ ਦਾ ਨਾ ਹੋਰ ਵਧਾਉਣੇ ਆ ਆਪਾਂ। ਸਾਰੇ ਵੀਰਾਂ ਦੇ ਟਰੈਕਟਰਾਂ ਵਿੱਚ ਡੀਜ਼ਲ ਪਾਣੀ ਪਾ ਕੇ ਤੇ ਗੱਫਾ ਪਾਣੀ ਜਿਹੜਾ ਚੱਲਣ ਡਿਆ ਵਾ ਸਵੇਰ ਤੋਂ ਹੀ। ਜਿਹੜੇ ਵੀਰਾਂ ਨੇ ਅੱਜ ਜਾਣਾ ਵਾ ਛੁੱਟੀ ਕਰਕੇ, ਕਿਉਂਕਿ ਬੜੇ ਦਿਨ ਹੋ ਗਏ ਉਹਨਾਂ ਨੂੰ ਲੱਗਿਆ ਨੂੰ, ਉਹਨਾਂ ਨੂੰ ਆਪਣੇ ਪਰੌਂਠੇ ਖਵਾ ਕੇ ਤੇ ਫਿਰ ਤੋਰਦੇ ਆ।
ਮਾਰ ਮਿੰਟੋ ਮਿੰਟੀ।
ਹੋਰ ਭਾਜੀ ਹੈ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ,
ਬੋਲੇ ਸਤਿ ਸ੍ਰੀ ਅਕਾਲ।
ਸੋ ਨਿਹਾਲ,
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ, ਸੋ ਨਿਹਾਲ,
ਸਤਿ ਸ੍ਰੀ ਅਕਾਲ। ਬੋਲੇ
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਹੁਣ ਬੋਲ ਦੋ ਤੁਸੀਂ, ਬੋਲ ਦੋ।
ਆਪਾਂ ਖਲੋ ਜੀ ਇੱਕ ਮਿੰਟ। ਇਹ ਇਹ ਦਸਵੀਂ ਵਾਲੀ ਲਿਖਤ ਦੇ ਤੁਹਾਡੀ ਸੰਗਤ ਸੁਣੀ ਹੈ, ਉਹਦਾ ਫੋਟੋ ਖਿੱਚ ਲਓ।
ਚਲੋ ਬਾਅਦ ਚ ਵੇਖਾਂਗੇ, ਤੂੰ ਜ਼ਿਆਦਾ ਅੱਗੇ ਆ ਗਿਆ।
ਉਹ ਯਾਰ ਉਹ ਮੁੜ ਕੇ ਤੁਹਾਡੀ ਫੋਟੋ ਹੀ ਨਹੀਂ ਆਉਂਦੀ ਕਿਸੇ ਦੀ। ਚਲੋ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਹੜ੍ਹ ਦੀ ਸੇਵਾ ਕੀਤੀ ਸੰਗਤਾਂ ਨੇ ਅਲੱਗ-ਅਲੱਗ ਤਰੀਕੇ ਨਾਲ, ਕਿਸੇ ਨੇ ਮਾਇਆ ਨਾਲ, ਕਿਸੇ ਨੇ ਕਿਸੇ ਤਰੀਕੇ ਨਾਲ, ਡੀਜ਼ਲ ਨਾਲ, ਹੋਰ ਲੰਗਰਾਂ ਨਾਲ, ਅਲੱਗ-ਅਲੱਗ ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋਏ ਆ ਵੀਰ ਨੌਜਵਾਨ ਬਠਿੰਡਾ ਜ਼ਿਲ੍ਹਾ
ਮਾਈ ਨੰਗਲ।
ਮਾਹੀ ਨੰਗਲ ਤਲਵੰਡੀ ਸਾਬੋ ਤੋਂ ਆਏ ਆ। ਨੌ ਟਰੈਕਟਰ ਕਿਰਾਏ ਡੋਲੂ ਨਾਲ ਲੈ ਕੇ ਆਏ ਆ, ਆਪ ਦਾ ਡੀਜ਼ਲ, ਆਪ ਦਾ ਖਰਚਾ। ਅੱਠ ਦਿਨ ਨੌ ਦਿਨ ਇੱਥੇ ਲਾਏ ਸਾਡੇ ਕੋਲੇ।
ਬਾਊਪੁਰ ਵੀ ਲਾ ਕੇ ਆਏ ਆ। ਇਹਨਾਂ ਵੀਰਾਂ ਨੇ ਬਹੁਤ ਪ੍ਰੇਮ ਨਾਲ ਤੇ ਸਰਧਾ ਨਾਲ ਸੇਵਾ ਕੀਤੀ, ਬੰਨ੍ਹ ਤੇ ਮਿੱਟੀ ਪਾਈ, ਪੈਲੀਆਂ ਪੱਧਰੀਆਂ ਕਰਨ ਵਾਲੀਆਂ ਕੀਤੀਆਂ। ਬਹੁਤ ਬਹੁਤ Ahli ਕਲਾਂ Ahli ਖੁਰਦ ਵੱਲੋਂ ਇਹਨਾਂ ਦਾ ਧੰਨਵਾਦ। ਪਰਮਾਤਮਾ ਸਾਰੇ ਵੀਰਾਂ ਦੇ ਕਾਰੋਬਾਰ ਵਾਧੇ ਪਾਵੇ, ਤਰੱਕੀ ਬਖਸ਼ੇ, ਇਹਨਾਂ ਨੂੰ ਜੀਵਨ ਸੁਖੀ ਬਖਸ਼ੇ, ਤੰਦਰੁਸਤੀ ਬਖਸ਼ੇ। ਬਸ ਸਭ ਤੋਂ ਵੱਡੀ ਦਾਤ ਸਾਡੇ ਵੱਲੋਂ, ਸਾਰੇ ਇਲਾਕੇ ਵੱਲੋਂ ਹੀ ਇਹਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, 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 ਬੋਲੇ ਸੋ ਨਿਹਾਲ। ਇੱਕ ਨਾ ਇੱਕ ਫੋਨ ਬੰਦ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਆਪਣੇ ਫਲੱਡ ਆਇਆ ਸੀ, ਉਹ 'ਚ ਸੇਵਾ ਤੇ ਸੰਗਤਾਂ ਨੇ ਅਲੱਗ-ਅਲੱਗ ਕਿਸਮ ਨਾਲ ਬਹੁਤ ਜ਼ਿਆਦਾ ਕੀਤੀ। ਵਾਰਨੇ ਜਾਈਏ ਸੰਗਤ ਦੇ, ਜੋ ਜੋ ਆਪਾਂ ਦੱਸ ਹੀ ਨਹੀਂ ਸਕਦੇ ਸੇਵਾਵਾਂ ਕਿੱਦਾਂ ਕਿੱਦਾਂ ਆਈਆਂ। ਜਿਹੜੀ ਵੀ ਚੀਜ਼ ਦੀ ਲੋੜ ਆਪਾਂ ਨੂੰ ਪਹੁੰਚਦੀ ਰਹੀ, ਉਸੇ ਸੇਵਾ ਦੇ ਵਿੱਚ ਹਿੱਸਾ ਪਾਉਂਦੇ ਹੋਏ ਆ ਵੀਰ ਵੀਹ ਟਰੈਕਟਰ ਗੁਰੂਸਰ ਮਹਾਰਾਜ ਤੋਂ, ਜ਼ਿਲ੍ਹਾ ਬਠਿੰਡਾ ਤੋਂ ਲੈ ਕੇ ਆਏ। ਵੀਹਾਂ ਟਰੈਕਟਰਾਂ ਦਾ ਡੀਜ਼ਲ ਆਪਦਾ, ਸਾਰਾ ਖਰਚਾ ਆਪਦਾ, ਜੋ ਸਮਾਨ ਲੈ ਕੇ ਆਉਂਦੇ ਰਹੇ, ਕੇਲੇ ਸੇਬ ਵੀ ਸਾਨੂੰ ਆਪ ਵੀ ਤੇ ਸਾਨੂੰ ਵੀ ਖਵਾਉਂਦੇ ਰਹੇ ਇੱਥੇ ਸੰਗਤ ਨੂੰ। ਕੋਈ ਇਹਨਾਂ ਨੇ ਬੜੇ ਪਿਆਰ ਤੇ ਸ਼ਰਧਾ ਨਾਲ ਸੇਵਾ ਕੀਤੀ ਤੇ ਸਾਰਾ ਖਰਚਾ ਇਹਨਾਂ ਵੀਰਾਂ ਨੇ ਸੰਗਤ ਦਾ ਤੇ ਐਨ ਆਰ I ਵੀਰਾਂ ਨੂੰ ਜੋ ਇਹਨਾਂ ਨੂੰ ਸੇਵਾ ਭੇਜੀ ਸੀ, ਸਾਰੀ ਇਹਨਾਂ ਨੇ ਬਿਲਕੁਲ ਬੜੇ ਸਵਾਦ ਤੇ ਬੜੀ ਉੱਚੀ ਸੋਚ ਨਾਲ, ਬੜੇ ਵਧੀਆ ਤਰੀਕੇ ਨਾਲ ਉਹ ਪੈਸਾ ਲਾ ਕੇ ਗਏ। ਬੜਾ ਸਾਡਾ ਮਨ Ahli ਕਲਾਂ Ahli ਖੁਰਦ ਦੀ ਸੰਗਤ ਦਾ, ਇਲਾਕੇ ਦੀ ਸੰਗਤ ਦਾ ਬਹੁਤ ਮਨ ਖੁਸ਼ ਇਹਨਾਂ ਦੀ ਸੇਵਾ ਤੋਂ ਵੇਖ ਕੇ ਅਸੀਂ ਬੜੇ ਪ੍ਰਭਾਵਿਤ ਹੋਏ। ਅਸੀਂ ਵੀ ਕਿਸੇ ਟਾਈਮ ਗੁਰੂਸਰ ਮਹਾਰਾਜ ਟਿੱਬਾ ਸਾਹਿਬ ਜਿੱਥੇ ਤੰਬੂ ਸਾਹਿਬ ਗੁਰਦੁਆਰਾ ਸੇਵਾ ਕਰਨ ਜਾਂਦੇ ਹੁੰਦੇ ਹਾਂ, ਸਾਨੂੰ ਉਹ ਯਾਦ ਦਵਾਈ ਇਹਨਾਂ ਵੀਰਾਂ ਨੇ। ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਸਾਰੇ ਵੀਰਾਂ ਨੂੰ ਤੰਦਰੁਸਤੀ ਸਭ ਤੋਂ ਵੱਡੀ ਦਾਤ, ਗੁਰਸਿੱਖੀ ਜੀਵਨ, ਘਰਾਂ 'ਚ ਪਿਆਰ ਤੇ ਆਪੋ ਆਪਣੀ ਕਿਰਤ ਦੇ ਵਿੱਚ ਜਿਹੜੇ ਸਿੰਘਾਂ ਨੇ ਬਾਹਰੋਂ ਪਿੰਡੋਂ ਕਿਤੇ ਵੀ ਪੈਸੇ ਭੇਜੇ, ਉਹਨਾਂ ਦੇ ਕਾਰੋਬਾਰਾਂ 'ਚ ਬਰਕਤਾਂ ਵਾਧਾ ਪਾਵੇ। ਸਾਡੇ ਵੱਲੋਂ ਉਹਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ। ਪੁੱਤ ਮੈਂ ਤਾਂ ਬੰਦ ਕਰ ਦਿਆਂ।
ਬੋਲੇ ਸੋ ਨਿਹਾਲ।
ਮੈਂ ਤੁਹਾਨੂੰ ਕੋਈ ਗੱਲ ਦੱਸਾਂ ਪੁੱਤ।
ਅੱਜ ਅਸੀਂ ਕ੍ਰਿਸ਼ੀ ਵਿਗਿਆਨ ਦੇ ਵਿੱਚ ਗਏ, ਡਾਕਟਰ ਸਾਹਿਬ ਨਾਲ ਮੀਟਿੰਗ ਹੀ ਥੋੜਾ ਜਿਹਾ
ਬੀਆਂ ਬਾਰੇ ਨੌਲੇਜ ਦਿੱਤੀ ਉਹਨਾਂ ਨੇ।
ਬੀਆਂ ਬਾਰੇ ਨੌਲੇਜ ਲੈਣੀ ਸੀ ਤੇ ਕੁਝ ਹੋਰ ਨਾਲ ਨਾਲ ਸਮਝਾਉਣਾ। ਮਧੂ ਮੱਖੀ ਪਾਲਣ ਬਾਰੇ ਸੋਚਣ ਡਏ ਗੁਰਸੇਵਕ ਸਿੰਘ ਤੇ ਰਣਜੋਤ ਸਿੰਘ, ਚਮਕੌਰ ਸਿੰਘ ਤੇ ਨਾਲ ਸਾਡਾ ਇੱਕ ਸ਼ੇਰ ਮਨਰੂਪ ਸਿੰਘ ਅਦਰ।
ਅਦਰਪਾਲ ਜੀ।
ਤੇ ਅੱਜ ਉੱਥੋਂ ਹੁਣ ਸਾਰੀ ਜਾਣਕਾਰੀ ਲੈ ਕੇ ਤੇ ਪਿੰਡ ਨੂੰ ਚੱਲੇ ਆ।
ਹਾਂ, ਹੁਣ ਆਪਾਂ ਅੱਜ ਕਿਹੜੇ ਕਿਹੜੀਆਂ ਵੈਰਾਈਟੀਆਂ ਲੈ ਲਈਆਂ?
ਤੇ
ਇੱਕ ਮਧੂ ਮੱਖੀਆਂ ਦੀ ਟ੍ਰੇਨਿੰਗ ਲਈ ਆ, ਇੱਕ ਆਪਾਂ ਜਵੀ ਦਾ, ਸ਼ਟਾਲੇ ਦਾ ਤੇ ਹੋਰ ਕਿੱਟਾਂ ਲਈਆਂ ਆਪਾਂ ਨਾਲ, ਜਿੱਦਾਂ ਘਰ ਦੀ ਸਬਜ਼ੀ ਵਾਸਤੇ ਨਾ, ਮਸਰਾਂ ਦੀ, ਜਿੱਦਾਂ ਛੋਲਿਆਂ ਦੀ।
ਸਾਰੀਆਂ ਹਾਂ, ਬਹੁਤ ਡਾਕਟਰ ਸਾਹਿਬ ਵਧੀਆ ਡੀਲ ਕੀਤਾ ਸਾਨੂੰ ਹਰਵਿੰਦਰ ਸਰ ਨੇ। ਤੇ ਇਦਾਂ ਦੇ ਡਾਕਟਰ ਕਿਤੇ ਸਾਰੇ ਇਲਾਕਿਆਂ, ਯੂਨੀਵਰਸਿਟੀਆਂ 'ਚ ਸਾਰੇ ਸਹਿਯੋਗ ਦੇਣ ਤੇ ਕਿਸਾਨੀ ਨੂੰ ਆਪਾਂ ਹੋਰ ਵੱਧ ਤੋਂ ਵੱਧ ਉੱਚੇ ਪੱਧਰ ਤੇ ਚੁੱਕ ਸਕਦੇ ਹਾਂ, ਕਿਉਂਕਿ ਇਹ ਸਰ ਫੀਲਡ ਦੇ ਵਿੱਚ ਜਾ ਕੇ ਕਿਸਾਨਾਂ ਨਾਲ ਮਿਲ ਕੇ ਤੇ ਉਹਨਾਂ ਦੀ ਹੈਲਪ ਕਰਦੇ ਆ। ਬਹੁਤ ਵਧੀਆ ਲੱਗਾ ਸਰ ਨਾਲ ਮਿਲ ਕੇ। ਇਦਾਂ ਦੇ ਕਹਿੰਦੇ ਵੀ ਸਾਰੇ ਇਲਾਕਿਆਂ ਦੇ ਵਿੱਚ ਕਿਤੇ ਡਾਕਟਰ ਹੋਣ ਤੇ ਬਹੁਤ ਵਧੀਆ ਹੋਵੇ। ਨਾਲੇ ਡਾਕਟਰ ਮਨਦੀਪ ਸਿੰਘ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹੁਣ ਪਿੰਡ ਦੀ ਤਿਆਰੀ ਕਰਦੇ ਆ, ਉੱਥੇ ਜਾ ਕੇ ਵੇਖੀਏ ਕਿ ਸਿਸਟਮ ਚੱਲਣ ਡਿਆ।
ਹੁਣ ਆਪਾਂ ਅੱਜ ਬਣਾਉਣ ਲੱਗੇ ਆ ਪਾਰ ਵਾਲੀ ਜਿਹੜੀ ਪੈਲੀ ਨੂੰ ਰੱਸਾ ਰੁੱਸਾ ਪੈਣਾ, ਘਾਟ ਬਣਾਉਣੇ, ਕਿਉਂਕਿ ਆਪਣਾ ਕੰਮ ਸ਼ੁਰੂ ਹੋ ਜਾਣਾ, ਟਰੈਕਟਰ ਟਰੂਟਰ ਲੰਘਾਉਣੇ ਆ। ਤੇ ਉਧਰ ਚੱਲੇ ਟਰੈਕਟਰ ਲੈ ਕੇ, ਨਾਲੇ ਕਿਰਾਇਆ ਕਰੂਆ ਪਾਲੀ ਦੇ ਮਗਰ ਪੱਧਰ ਪੁੱਧਰ ਕਰਕੇ ਜਿਹੜਾ ਰਾਹ ਬਣ ਜਾਊਗਾ, ਕਿਉਂਕਿ ਦਿਨ ਵਧੀਆ ਸਾਫ਼ ਲੱਗਣ ਡਿਆ ਪਏ ਆ, ਬੱਤਰ ਆਉਣ ਡਿਆ ਪਈਆਂ ਪੈਲੀਆਂ ਤੇ ਹੈਗਾ। ਇਹ ਆਪਣਾ ਸ਼ੈੱਡ ਆ। ਅਸੀਂ ਹੁਣ ਸੀਜ਼ਨ ਕੰਮ ਸ਼ੁਰੂ ਹੋ ਜਾਣਾ ਹੁਣ ਸਿਰਫ। ਆਹ ਮੋਟਰਸਾਈਕਲ ਆਪਣਾ ਇੱਥੇ ਕਿੰਨੇ ਡੱਕਿਆ ਆ। ਇਹ ਆਪਣਾ ਰੂਪ ਵਾਲਾ ਤੋੜ ਜਿਹੜਾ ਵੱਜਦਾ ਵਾ, ਇੱਥੇ ਹੁਣ ਸਟੱਡ ਲੱਗਣ ਡਏ ਆ। ਬੰਨ ਜਿਹੜਾ ਕਾਫੀ ਚੌੜਾ, ਜਿਹੜੀਆਂ ਸੇਵਾਵਾਂ ਆਪਣੇ Ahli ਕਲਾਂ ਨਗਰ ਵੱਲੋਂ ਚੱਲਣ ਡੀਆਂ ਨੂੰ ਚੌੜਾ ਕਰਨ ਡੀਆਂ ਤੇ ਕਰਨ ਡਏ। ਦੋ ਟਰੈਕਟਰ ਲੰਘਦੇ ਹੋ ਗਏ ਆ। ਇਹਨੂੰ ਉੱਚਾ ਵੀ ਕਰਾਂਗੇ, ਚੌੜਾ ਵੀ ਕਰਾਂਗੇ, ਤਾਂ ਜੋ ਆਪਣਾ ਜਿਹੜਾ ਇਹ ਅੱਗੇ ਜਾ ਕੇ ਇਹਦੀ ਮਜ਼ਬੂਤੀ ਬਣ ਸਕੇ, ਸੰਗਤ ਦਾ ਜਿਹੜਾ ਇੱਕ ਇੱਕ ਰੁਪਈਆ ਉਹ ਉੱਥੇ ਲੱਗ ਸਕੇ।
ਬਾਬਾ ਦੇ ਲਾਉਂਦੇ।
ਤੇ ਹੁਣ ਇਹਨੂੰ ਇੱਥੇ ਆਪਣੇ ਢਾਹ ਥੋੜੀ ਜਿਹੀ ਵੱਧ ਵਾ, ਢਾਹ ਦੀ ਰੋਕਥਾਮ ਲਈ ਇੱਥੇ ਬੋਰਿਆਂ ਦੇ ਸਟੱਡ ਲੱਗਣ ਡਏ ਆ। ਨਰਵੈਲ ਭਾਜੀ ਆਪਣੇ ਕੰਮ ਜਿਹੜਾ ਆਪਣੇ ਰੂਪ ਸਿੰਘ ਚੰਬੇ ਵਾਲੇ ਦੀ ਬੈਗ ਆ, ਉੱਥੇ ਲਾ ਕੇ ਇਹ ਵੀਰ ਅੱਜ ਆਪਣੇ ਆਏ ਪਾਸਿਓਂ ਟਰੈਕਟਰ ਲੈ ਕੇ ਨਾਲ ਸੇਵਾ ਕਰਨ ਲਈ। ਇਹ ਚੰਬੇ ਵਾਲਿਆਂ ਦੀ ਵੀਰ ਦੀ ਬੈਗ ਦੇ ਉੱਤੇ ਹੁਣ ਪੂਰਾ ਦਰਿਆ ਫੁੱਲ ਵਗਣ ਡਿਆ। ਮੋਹਨ ਯੂਪੀ ਵਾਲੇ ਵੀ ਲੱਗੇ ਆ। ਲੈ ਲੈ ਵੀਰ ਖਿੱਚੀ ਜਾ, ਤੂੰ ਤਾਂ ਆਨੰਦ ਜਿਹਾ ਲੈਣ ਡਿਆ। ਵਧੀਆ ਕਿੰਨਾ ਜਿੰਦਾ ਸਰਾਈ। ਇਹ ਬੰਨ ਨੂੰ ਮਜ਼ਬੂਤ ਕਰਾਂਗੇ, ਚੌੜਾ ਕਰਾਂਗੇ। ਫੜ। ਇਹ ਅੱਜ ਰਾਹ ਜਿਹੜਾ ਚਾਲੂ ਕਰਨ ਲੱਗੇ ਆ, ਜਿਹੜਾ ਅੱਗੇ ਜਾਂਦਾ ਸੀ ਸਾਰੇ ਰਾਹ ਦੇ ਕਿਰਾਇਆ ਮਾਰ ਕੇ ਟਰੈਕਟਰ ਨਾਲ ਲਗਾ ਦੇਣਾ।
ਅੱਜ ਦਰਿਆ ਤੋਂ ਪਾਰ ਲੰਘਣ ਵਾਲਾ ਘਾਟ ਕਰਨ ਦੇ ਤਿਆਰ, ਦਰਿਆ ਤੋਂ ਪਾਰ ਜਾਣ ਵਾਲਾ ਘਾਟ ਬਣਾਉਣ ਦੇ, ਨਾਲੇ ਬੰਨ ਦਾ। ਸਾਰੇ ਘਾਟ ਘੂਟ ਖਤਮ, ਨਵੇਂ ਘਾਟ ਸ਼ੁਰੂ ਕੀਤੇ ਹੁਣ।
ਆਸੀ ਕੁੜੇ ਘਾਟ ਚੁੱਕ ਦੂ ਆਪਣੇ ਤੂੰ ਕਿਤੇ।
ਇਹ ਲਾ ਕਿੱਡਾ ਸਿਰੇ ਦਾ ਘਾਟ ਈ
ਕਿੰਨਾ ਲੰਮਾ ਥਾਂ ਪਿਆ ਉੱਥੇ, ਔਰਲਾ ਕਿੰਨਾ ਲੰਮਾ ਰਾੜੇ ਕੋਲ।
ਉਹਨਾਂ ਦਾ ਗੱਟਾ ਕਿੱਡਾ ਸੀ, ਆ ਡਾ ਹੀ ਦਿੱਤਾ ਧੂੜਾ ਹੀ।
ਆ ਪੂਰੀ ਵੀ ਪਾਈ ਕਿਹੜਾ ਲੈ ਗਿਆ ਚੁੱਕ। ਇੱਕ ਨੇ ਚਲੋ ਸ਼ੋਰ ਰੱਬ ਨੂੰ ਚੰਗਾ ਕੀਤਾ।
ਆਪਣਾ ਇਹ ਘਾਟ ਦਰਿਆ ਦੇ ਕੰਢੇ ਤੇ ਆ ਆਪਣੀ ਸਿੱਧੀ ਬੈਕ, ਤੇ ਇਹਦੇ ਨਾਲ ਆਪਣਾ ਘਾਟ ਜਿਹੜਾ ਵਾ ਤਿਆਰ ਹੋ ਗਿਆ ਬਣਨ ਲੱਗ, ਜਿਹੜਾ ਦਰਿਆ ਤੋਂ ਪਾਰ ਲੰਘਣ ਵਾਲਾ। ਹੁਣ ਆਪਣੀ ਅਪਡੇਟ ਇੱਥੋਂ ਆਇਆ ਕਰੂਗੀ। ਇੱਥੇ ਮੋਟਰ ਤੇ ਇੱਕ ਤੇ ਪਾਈਏ ਖਲੋਣ ਵਾਲਾ ਟੀਨਾਂ ਜਿਹੀਆਂ ਪਾ ਕੇ ਹਨਾ ਸ਼ੈੱਡ ਜਿਹਾ, ਨਾਲ ਹੀ ਨਲਕਾ ਲਾ ਦਾਂਗੇ। ਰਮਾਨ ਨਾਲ ਪੱਕਾ ਘਾਟ ਇੱਥੇ ਬਣਿਆ ਹੋਵੇ। ਹੁਣ ਹੁਣ ਪਾਰ ਦਾ ਕੰਮ
ਮਹਾਰਾਜ ਦਰਿਆ ਹੋਵੇ ਟੀਨਾਂ ਪੁੱਟਣੀਆਂ ਪੈਣ ਫੇਰ।
ਨਹੀਂ ਨਹੀਂ ਹੁੰਦਾ ਉਹਨਾਂ ਤੋਂ, ਉਹ ਮੁੜ ਕੇ ਇਹਨੂੰ ਨਿਕਲ ਜਾਂਦੀਆਂ ਅੱਗੇ। ਸਟੱਡ ਲਵਾ ਦਾਂਗੇ ਇੱਕ ਅੱਧਾ।
ਸਾਲ ਤਾਂ ਨਹੀਂ ਜਾਂਦਾ।
ਆਹੋ, ਜਾਣ ਵਾਲੀ ਤੇ ਗੱਲ ਛੱਡ ਦੇ ਆਪ।
ਨਹੀਂ, ਸਿਆਲ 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 ਦੀ ਗੱਲ ਕਰਨੇ, ਉਦਾਂ ਨਹੀਂ, ਸਿਆਲ ਸਿਆਲ ਨਹੀਂ ਜਾਂਦਾ।
ਆਹੋ ਹਾਂ
ਸਿਆਲ ਹੁਣ ਖਲੋਏ ਨਾ ਪਾਣੀ ਗਾ ਝੋਨਿਆਂ 'ਚ ਫੇਰ ਵੇਖੀ ਜਾਊ।
ਆਹੋ, ਉਦੋਂ ਬਾਲੀ ਆ ਸਟੱਡ ਸਟੂਡ ਲਾ ਦਾਂਗੇ।
ਹੈਲੋ, ਘਰੇ ਗਿਆ।
ਬਹੁਤ ਸੋਹਣਾ ਵੀਰ ਨੇ ਘਾਟ ਬਣਾਤਾ ਵਾ ਐ ਬੇੜਿਆਂ ਵਾਲਾ। ਹੁਣ ਇਹਨੂੰ ਚੌੜਾ ਕਰਦੇ ਇੱਥੋਂ ਤਾਈਂ ਸਾਰਾ ਚੌੜਾ ਕਰਕੇ ਜਿਹੜੀਆਂ ਟਰਾਲੀਆਂ ਗਾਉਂਦੀਆਂ ਹੀ ਜਾਣ ਪਾਰ ਨੂੰ। ਤੇ ਅੱਜ ਗੱਲ ਕਰਦੇ ਆ, ਕੱਲ ਵੀਰ ਆਂਦੇ ਵੀ ਯਾਰ ਤੁਸੀਂ ਹੱਸਦੇ ਕਿਉਂ ਰਹਿੰਦੇ ਆ? ਯਾਰ ਸਾਡੇ ਇਹੋ ਜਿਹੀਆਂ ਮਾਰਾਂ ਪੈਂਦੀਆਂ ਰਹਿੰਦੀਆਂ ਵਾ, ਪੈਲੀ ਕਦੀ ਢਾਹ ਕੇ ਲੈ ਗਿਆ ਦਸ ਕਿੱਲੇ, ਕਦੀ ਦਸ ਕਿੱਲੇ ਆ ਗਈ, ਕਦੀ ਰੇਤ ਪੈ ਗਈ। ਵੀ ਮਨ ਤੇ ਹੁੰਦਾ ਹੀ ਆ ਵੀ ਯਾਰ ਅੱਗੇ ਵੀ ਹੋਇਆ ਸੀ, ਫਿਰ ਕਿਹੜਾ ਆਪਾਂ ਮਰ ਗਏ ਆ। ਉਹ ਜੇ ਫਸਲ ਮਰ ਗਈ ਆ, ਹੁੰਦਾ ਹੀ ਮਨ ਚ ਅੱਗੇ ਨਵੇਂ ਨਵੇਂ ਤੇ ਆਖਣਾ ਹਾਏ ਫਸਲ ਮਰ ਗਈ, ਤੇ ਫਿਰ ਦੁਨੀਆ ਟਾਈਮ ਲੰਘ ਜਾਣਾ, ਉਦੋਂ ਆਖਣਾ ਲੈ ਉਹ ਵੀ ਤੇ ਸਮਾਂ ਲੰਘ ਹੀ ਗਿਆ। ਉਹ ਜਦੋਂ ਮਾੜੇ ਸਮੇਂ ਲੰਘਾ ਲੰਘਾ ਕੇ ਇੱਥੋਂ ਤਾਈਂ ਆਏ ਆ, ਤੇ ਉਹ ਫਿਰ ਹੁੰਦਾ ਵਾ ਵੀ ਯਾਰ ਕੋਈ ਗੱਲ ਨਹੀਂ, ਜੇ ਐਰਕੀ ਸਮਾਂ ਮਰ ਗਿਆ, ਗਾਂਹ ਹੋ ਗਿਆ, ਤੇ ਉੱਥੇ ਹੀ ਗੱਲ ਆਉਣੀ ਆ। ਇਸ ਕਰਕੇ ਕਦੀ ਮਨ ਤੇ ਇਹੋ ਜਿਹਾ ਬੋਝ ਹੀ ਨਹੀਂ ਲਿਆਂਦਾ। ਜੇ ਜੀਂਦੀ ਜਾਗਦੀ ਜਾਨ ਰਹੀ ਤੇ ਸਮੇਂ ਵਧੀਆ ਲੱਗ ਗਏ, ਆਪੇ ਹੀ ਹੋ ਜਾਣਾ। ਭਰਾਵਾਂ 'ਚ ਪਿਆਰ ਰਵੇ, ਥਪਾਕ ਰਵੇ, ਲੜਾਈ ਨਾ ਹੋਵੇ, ਤੇ ਫਿਰ ਆਪੇ ਸਭ ਕੁਝ ਹੋ ਜਾਂਦਾ। ਇਸ ਕਰਕੇ ਇਹੋ ਜਿਹਾ ਇਹੋ ਜਿਹਾ ਸਿਸਟਮ ਮਨ ਤੇ ਕਦੀ ਬੋਝ ਹੀ ਨਹੀਂ ਲਿਆਂਦਾ, ਤੇ ਨਾ ਵੱਡਿਆਂ ਕਦੀ ਲਿਆਂਦਾ ਤੇ ਨਾ ਕਦੀ ਅਸੀਂ ਆਪ ਹੀ ਲਿਆਂਦਾ। ਇਸ ਕਰਕੇ ਘੱਟ ਹੀ ਸਾਰੇ ਇਲਾਕੇ ਦਾ ਹੀ ਸਾਡੇ ਦਾ ਸਿਸਟਮ ਆ। ਹੁਣ ਆਹ ਵਾ ਪੈਲੀ ਇੱਥੇ ਸਾਡੇ ਕੋਲ ਹੈਗਾ ਜੀ ਅੱਠ ਕਿੱਲੇ ਥਾਂ ਤੇ ਇੱਧਰੋਂ ਢਹਿ ਗਈ ਆ, ਤੇ ਫੇਰ ਆਪਾਂ ਕਿਹੜਾ ਇਹਨੂੰ ਕੁਛ ਕਰ ਲਿਆ। ਹੁਣ ਆਪਾਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਵੱਟਾਂ ਤੇ ਲੜ ਪੈਂਦੇ ਆ। ਉਹ ਬਾਈ ਕਹਿੰਦਾ ਤੁਹਾਡੇ ਇੱਧਰ ਵੱਟਾਂ ਤੋਂ ਨਹੀਂ ਲੜਦੇ। ਮੈਂ ਕਿਹਾ ਵੱਟਾਂ ਤੋਂ ਲੜਨਾ ਕੀ ਆ। ਹੁਣ ਉਹ ਉੱਥੇ ਬੰਨ ਸੀ ਤੇ ਆ ਡੇਢ ਕਿੱਲਾ ਥਾਂ ਦਾ ਲਾਮ ਸੀ, ਤੇ ਹਿਸਾਬ ਲਾ ਲਓ ਸਾਰਾ ਬੰਨ ਪਛਾਂ ਕਰਨਾ ਪਿਆ। ਇਹ ਵੀ ਤੇ ਜਰਿਆ ਹੀ ਆ। ਕੁਦਰਤੀ ਮਾਰ ਜਰ ਲੈਣੀ ਤੇ ਬੰਦੇ ਵਾਲੀ ਕਾਹਤੋਂ ਨਹੀਂ ਜਰਨੀ, ਉਹ ਵੀ ਜਰਨੀ ਪੈਂਦੀ। ਚਲੋ ਕਿਤੇ ਹੋ ਵੀ ਜਾਂਦਾ, ਇਨਸਾਨ ਆ, ਵਾਧੇ ਘਾਟੇ ਹੁੰਦੇ ਰਹਿੰਦੇ ਆ, ਗੁੱਸਾ ਵੀ ਆ ਜਾਂਦਾ ਵਾ, ਲੜਾਈ ਝਗੜੇ ਵੀ ਹੁੰਦੇ ਆ, ਪਰ ਉਹਨੂੰ ਹੈਂਡਲ ਕਰ ਲਈਦਾ ਵਾ। ਇਸ ਕਰਕੇ ਜਿੱਦਾਂ ਦਾ ਸਿਸਟਮ ਉਸ ਹਿਸਾਬ ਨਾਲ ਵਰਤ ਲਈਦਾ। ਤੇ ਬਾਕੀ ਵੱਟਾਂ ਵੁੱਟਾਂ ਵੱਢਣੋਂ ਸਾਡੇ ਇਲਾਕੇ 'ਚ ਕੋਈ ਵੀ ਨਹੀਂ ਆ। ਜਿੱਥੇ ਕਿਸੇ ਨੂੰ ਹੋ ਗਿਆ। ਹੁਣ ਪਿਛਲੀ ਵਾਰ ਤੇਈ ਦੇ ਵਿੱਚ ਕਿੰਨਾ ਹੜ੍ਹ ਆਇਆ ਸੀ, ਵੱਟਾਂ ਗਾਂਹ ਪਿਛਾਂਹ ਵੀ ਹੋਈਆਂ, ਕਿਸੇ ਨੂੰ ਕੋਈ ਫਰਕ ਨਹੀਂ, ਵਧੀਆ ਹੀ ਸਿਸਟਮ ਚੱਲੀ ਗਿਆ ਏ। ਇਸ ਕਰਕੇ ਪ੍ਰਮਾਤਮਾ ਸੁੱਖ ਰੱਖੇ ਬਸ ਜੀਆਂ ਤੇ ਤੰਦਰੁਸਤੀ ਰੱਖੇ। ਹੁਣ ਅੱਜ ਲੰਗਰ ਵਾਲੀ ਟਰਾਲੀ ਆਪਣੀ ਗੱਡੀ ਜਾਣ ਡਈ ਤੇ ਉਹ ਜਨਾਨੀਆਂ ਵਿੱਚ ਵੱਜ ਗਈਆਂ ਵਿਚਾਰੀਆਂ ਤੇ ਉਹਨਾਂ ਦਾ ਚੂਨਾ ਟੁੱਟ ਗਿਆ। ਇਹੋ ਜਿਹੇ ਕੰਮਾਂ ਤੋਂ ਰੱਬ ਬਚਾ ਛੱਡੇ ਤੇ ਆਪੇ ਜਿਹੜਾ ਵਾ ਉਹ ਸਮਾਂ ਵਾ ਐਰਕੀ ਨਹੀਂ ਹੋਇਆ, ਅਗਲੇ ਸਾਲ ਹੋ ਜੂ, ਆਪੇ ਚੱਲ ਪੈਣਾ। ਇਸ ਕਰਕੇ ਇਹੋ ਜਿਹੇ ਮਨ ਤੇ ਕਦੀ ਬੋਝ ਨਹੀਂ ਲਿਆਉਣਾ ਚਾਹੀਦਾ ਵੀ ਸਮਾਂ ਮਰ ਗਿਆ, ਪਤਾ ਨਹੀਂ ਕੀ ਹੋ ਜਾਣਾ। ਕੁਛ ਨਹੀਂ ਹੁੰਦਾ, ਸਭ ਕੁਛ ਪਰਮਾਤਮਾ ਬਸ ਤੰਦਰੁਸਤੀ ਦੇਵੇ, ਫਿਰ ਸਭ ਕੁਛ ਮਿਲ ਜਾਂਦਾ। ਹੁਣ ਅੱਜ ਇਹ ਜਿਹੜਾ ਦਰਿਆ ਨੂੰ ਬੰਨ ਜਾਂਦਾ, ਉਹ ਐ ਰਸਤਾ ਜਿਹੜਾ ਤਿਆਰ ਕਰਤਾ ਵਾ ਤੇ ਘਾਟ ਬਣਾ ਦੇਣ ਲੱਗੇ ਆ। ਇੱਥੇ ਹੁਣ ਰੱਸਾ ਪਾਵਾਂਗੇ ਆ ਇੱਥੇ, ਨਾਲੇ ਆਪਣੀ ਪੈਲੀ ਮੁੱਢ ਆ ਗਈ ਤੇ ਇੱਧਰ ਨੂੰ ਜੋ ਮਰਜ਼ੀ ਡੱਕੋ ਕਰੋ, ਸਿਸਟਮ ਸਾਰਾ ਵਧੀਆ ਵਾ। ਪਰਮਾਤਮਾ ਚਲੋ ਸੁੱਖ ਰੱਖੇ, ਜੀਆਂ ਤੇ ਤੰਦਰੁਸਤੀ ਰੱਖੇ, ਸਭ ਕੁਝ ਮਿਲ ਜਾਂਦਾ ਮੇਰੇ ਵੀਰ। ਮੋਟਰਸਾਈਕਲ ਪੌਪ ਲੈਣਾ ਚੁੱਕ ਕੇ ਸਾਈਡ ਤੇ ਕੀਤੇ, ਹੁਣ ਵੀਰਾਂ ਨੇ ਲੋਕ ਲਾਏ। ਹੁਣ ਆ ਚੌਂਕ ਬਣਾਉਣਾ ਥੋੜਾ ਚੌੜਾ ਕਰਕੇ ਤੇ ਜਿਹੜਾ ਗੁੱਦੇਵਾਲ ਨੂੰ ਰਾਹ ਚਾਲੂ ਹੋ ਜੇ ਸਾਰੇ।
ਇਹ ਬਾਈ ਮਹਾਰਾਜ ਵਾਲੇ ਤੋਂ ਜਿੰਨਾ ਤੇਲ ਇਹਨਾਂ ਦਾ ਵਧਿਆ ਸੀ, ਉਹ ਆਪਾਂ ਨੂੰ ਸਾਰਾ ਡਰੰਮਾਂ ਦੇ ਵਿੱਚ ਕੱਢ ਕੇ ਦੇ ਗਏ। ਕਹਿੰਦੇ ਵੀ ਅਸੀਂ ਪਿੰਡ ਵਾਪਸ ਨਹੀਂ ਖੜਨਾ ਜਿੰਨਾ ਤੇਲ ਵੱਧ ਗਿਆ। ਅੱਜ ਇਹ ਵੀਰ ਪਿੰਡ ਚਲੇ ਗਿਆ ਤੇ ਦੋ ਡਰਮ ਕੇ ਪਤਾ ਨਹੀਂ ਕਿੰਨੇ ਡਰਮ ਤੇਲ ਦੇ ਨਿਕਲੇ। ਵੀਰਾਂ ਨੇ ਮਗਰੋਂ ਵੀਡੀਓ ਬਣਾਈ, ਅਸੀਂ ਇੱਥੇ ਨਹੀਂ। ਇਹਨਾਂ ਵੀਰਾਂ ਦਾ ਬਹੁਤ ਧੰਨਵਾਦ। ਕਹਿੰਦੇ ਅਸੀਂ ਸਾਂਝਾ ਤੇਲ, ਗੁਰੂ ਘਰ ਦਾ ਜਿਹੜਾ ਤੇਲ ਆ, ਉਹ ਵਾਪਸ ਨਹੀਂ ਖੜਨਾ। ਜਿੰਨੀ ਸੇਵਾ ਦੇ ਵਾਸਤੇ ਤੇਲ ਲੈ ਕੇ ਆਏ ਸੀ, ਜਿੰਨਾ ਮੱਚ ਗਿਆ ਠੀਕ ਆ, ਬਾਕੀ ਤੇਲ ਸਾਰਾ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਡਰਮ ਭਰ ਕੇ ਜਾਣਾ। ਤੇ ਵੀਰਾਂ ਨੇ ਆਪ ਹੀ ਵੇਖ ਲਓ ਨਲਕਾ ਗੇੜ ਕੇ ਡਰਮ ਭਰ ਕੇ ਸਾਰਾ ਤੇਲ ਕੱਢਿਆ। ਕਿੰਨੀ ਸੇਵਾ ਸ਼ਰਧਾ ਦੇ ਨਾਲ ਕਰਨ ਦੇ। ਬਹੁਤ ਬਹੁਤ ਵੀਰਾਂ ਦਾ ਇਹਨਾਂ ਦਾ ਧੰਨਵਾਦ। ਅਸੀਂ ਕਿੱਥੋਂ ਦੇਣ ਦੇ ਦੇ ਸਕਾਂਗੇ ਇਹਨਾਂ ਵੀਰਾਂ ਨੂੰ।
ਹੁਣ ਆਪਣਾ ਸ਼ਾਮਾਂ ਦਾ ਟਾਈਮ ਹੋ ਗਿਆ। ਸਾਰੀ ਦਿਹਾੜੀ ਚਲੋ ਅੱਜ ਇਦਾਂ ਹੀ ਲੰਘ ਗਈ, ਕੋਈ ਸੇਵਾ ਵੀ ਨਹੀਂ ਹੋਈ ਅੱਜ। ਥੋੜ੍ਹੀ ਬਾਹਲੀ ਸੇਵਾ ਕਰਕੇ ਆਏ ਹੁਣ, ਕਿਉਂਕਿ ਕ੍ਰਿਸ਼ੀ ਵਿਗਿਆਨ ਵਾਲੇ ਦੇ ਚਲੇ ਗਏ ਪਹਿਲਾਂ ਪਿੰਡ। ਥੋੜ੍ਹੇ ਬਾਹਲੇ ਕੰਮ ਬੰਦੇ ਜਿਹੜੇ ਜਾਣ ਵਾਲੇ ਉਹਨਾਂ ਨੂੰ ਤੋਰ ਕੇ ਤੇ ਹੁਣ ਪਿੰਡ ਦੀ ਤਿਆਰੀ ਆ, ਚੱਲਦੇ ਆ ਵਾਹਿਗੁਰੂ ਦਾ ਨਾਮ ਲੈ ਕੇ। ਤੇ ਜਿੰਨੇ ਸਿੰਘ ਆਪਣੇ ਕੋਲ ਇੱਥੇ ਰਾਤ ਰਹਿਣ ਆਏ ਆ, ਉਹਨਾਂ ਦਾ ਗੱਫੇ ਪਾਣੀ ਦਾ ਪ੍ਰਬੰਧ ਕਰਕੇ ਤੇ ਉਹਨਾਂ ਨੂੰ ਸਵਾ ਕੇ, ਜੋ ਲੀੜਾ ਬਿਸਤਰਾ ਦੇ ਕੇ ਤੇ ਫੇਰ ਆਪ ਚੱਲਾਂਗੇ ਘਰ ਨੂੰ। ਤੇ ਬਾਕੀ ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਸਵੇਰ ਤੋਂ ਝੋਨਾ ਵੱਢਣਾ ਕਰਾਂਗੇ ਸ਼ੁਰੂ। ਤੇ ਨਾਲੇ ਗੱਠਾਂ ਦਾ ਵੀ ਅੱਜ ਆਇਆ, ਵੀਰਾਂ ਨੇ ਆਖਿਆ ਬੰਨਾਂਗੇ, ਬੰਨ ਕੇ ਚਲਾ ਕੇ ਵੇਹਨੇ ਕੰਮ ਕੀ ਵਿੱਚੋਂ ਨਿਕਲਦਾ ਤੇ ਕੀ ਬਚਦਾ, ਕੀ ਸਾਰਾ ਸਿਸਟਮ ਸਾਰਾ ਕਰਾਂਗੇ। ਜਿੱਦਾਂ ਜਿੱਦਾਂ ਹੋਇਆ ਤੁਹਾਡੇ ਨਾਲ ਸਾਰੀਆਂ ਗੱਲਾਂ ਤੁਹਾਨੂੰ ਦੱਸਿਆ ਕਰਾਂਗੇ, ਕੀ ਬਚਦਾ, ਕੀ ਕਿੰਨਾ ਖਰਚਾ ਆਉਂਦਾ ਕਿੱਲੇ ਦਾ। ਬਾਕੀ ਕੰਮ ਕਾਜ ਅੱਜ ਘਾਟ ਘੂਟ ਬਣਾਏ ਹੁਣ, ਪਾਰ ਜਾਣ ਵਾਲਾ ਵੀ ਸੌਖਾ ਹੋ ਗਿਆ। ਮਿੰਟੋ ਮਿੰਟੀ ਮਾਰ ਕੇ ਦੋ ਵਾਂ ਚੱਪੇ ਤੇ ਚੱਲ ਪਾਰ। ਪਹਿਲਾਂ ਰਾਹ ਰੂ ਨਹੀਂ ਹੈਗੇ, ਹੁਣ ਰਾਹ ਰੂ ਸਾਰੇ ਬਣ ਚੱਲੇ। ਇੱਕ ਵਾਰ ਫੇਰ ਕਣਕਾਂ ਕੁਣਕਾਂ ਬੀਜਾਂਗੇ। ਪਹਿਲਾਂ ਰਾਹ ਬਣ ਗਏ ਸਾਰੇ, ਸਾਰੇ ਵੀਰਾਂ ਦੀਆਂ ਕਣਕਾਂ ਬੀਜਾਂਗੇ। ਕਣਕਾਂ ਬੀਜ ਕੇ ਤੇ ਫੇਰ ਹੋਰ ਕਿਸੇ ਕੰਮੇ ਲੱਗਾਂਗੇ। ਪਹਿਲਾਂ ਝੋਨੇ ਵੱਢਣ ਵਾਲੇ ਆ। ਇਹ ਅੱਜ ਦਾ ਬਲੌਗ ਆਪਣਾ ਛੋਟਾ ਜਿਹਾ ਹੀ ਆ। ਸਾਰੇ ਵੀਰ ਯਾਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ ਕਰਿਆ ਕਰੋ ਫੇਸਬੁੱਕ ਤੇ, ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ ਸ਼ੇਅਰ ਕਰੋ, ਜਾਂ ਤੁਹਾਨੂੰ ਪਤਾ ਲੱਗਦਾ ਰਹੇ Ahli ਕਲਾਂ ਦੇ ਵਿੱਚ ਕਿੱਥੇ ਸੇਵਾ ਚੱਲਦੀ, ਕੀ ਕੰਮ ਚੱਲਣ ਡਿਆ। ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਅੱਜ ਦਾ ਬਲੌਗ ਆਪਣਾ ਖਤਮ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।